ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ ਤੇ Facebook page ਤੇ ਵੀ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਹੈਗੀ 7.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾਂ ਲੜ ਲਗਾਉਣਾ ਹੈ, ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਇਸ ਲੜ ਨੂੰ ਇੱਕ ਵਾਰ ਫੋਲਡ ਕਰਕੇ ਮੋਟਾਈ ਦੇ ਵਿੱਚ ਕਰਕੇ ਤੇ ਬੈਕ ਤੱਕ ਸਾਫ਼ ਕਰਕੇ ਜਿਹੜਾ ਉਸ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਵੀ ਤੁਸੀਂ ਨੇ ਇੱਕ ਵਾਰ ਫੋਲਡ ਕਰਕੇ ਉਸ ਲੜ ਨੂੰ ਫੇਰ ਤੋਂ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਗਰ ਤੋਂ ਲੜ ਨੂੰ ਫੋਲਡ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਤੁਸੀਂ ਉਸ ਲੜ ਨੂੰ ਜਿਹੜਾ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਪ੍ਰੋਪਰ ਉਸ ਲੜ ਨੂੰ ਜਿਹੜਾ ਸਾਫ਼ ਕਰ ਲੈਣਾ ਹੈ। ਤੁਸੀਂ ਉਸ ਦੇ ਵਿੱਚ ਜਿਹੜਾ ਤੁਸੀਂ ਬਾਲ ਦੀ ਮਦਦ ਨਾਲ ਜਿਹੜੀ ਸਫਾਈ ਆ ਉਹ ਤੁਸੀਂ ਨੇ ਕਰਕੇ ਤੇ ਉਸ ਲੜ ਦਾ ਜਿਹੜਾ ਫਾਸਲਾ ਉਹ ਤੁਸੀਂ ਨੇ ਜਿਹੜਾ ਸੈੱਟ ਕਰ ਲੈਣਾ ਹੈ। ਬੈਕ ਤੱਕ ਤੁਸੀਂ ਨੇ ਜਿਹੜਾ ਬਾਜ ਤੁਸੀਂ ਨੇ ਜਿਹੜਾ ਲੜ ਦੇ ਵਿੱਚ ਐਨ ਤੁਸੀਂ ਨੇ ਜਿਹੜਾ ਬੈਕ ਤੱਕ ਪ੍ਰੋਪਰ ਫੇਰਨਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਦੂਸਰਾ ਲੜ ਲਗਾਇਆ ਸੀ ਉਸੇ ਤਰ੍ਹਾਂ ਜਿਹੜਾ ਤੁਸੀਂ ਨੇ ਤੀਸਰਾ ਲੜ ਲਗਾਉਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਤੇ ਇੱਕ ਤਰ੍ਹਾਂ ਜਿਹੜਾ ਤੁਸੀਂ ਨੇ ਪੇਚਾ ਬਣਾ ਕੇ ਅੰਗੂਠੇ ਦੀ ਮਦਦ ਨਾਲ ਜਿਹੜਾ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਇੱਕ ਵਾਰ ਉੱਤੋਂ ਫੋਲਡ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਇੱਕ ਵਾਰ ਫੇਰ ਤੋਂ ਡਬਲ ਫੋਲਡ ਕਰਕੇ ਉਸ ਲੜ ਨੂੰ ਬੈਕ ਤੱਕ ਜਿਹੜਾ ਸਾਫ਼ ਕਰਕੇ ਉਸ ਲੜ ਦੇ ਵਿੱਚ ਜਿਹੜਾ ਤੁਸੀਂ ਨੇ ਬਾਜ ਫੇਰਨਾ ਹੈ। ਚੰਗੀ ਤਰ੍ਹਾਂ ਲੜ ਦੇ ਵਿੱਚ ਐਨ ਪ੍ਰੋਪਰ ਜਿਹੜਾ ਤੁਸੀਂ ਨੇ ਬੈਕ ਤੱਕ ਜਿਹੜਾ ਬਾਜ ਆ ਉਹ ਤੁਸੀਂ ਨੇ ਫੇਰ ਲੈਣਾ ਹੈ। ਸਫਾਈ ਕਰਕੇ ਬੈਕ ਤੱਕ ਉਸ ਲੜ ਦੀ ਜਿਹੜੀ ਤੁਸੀਂ ਜਿਹੜਾ ਲੜ ਨੂੰ ਲਗਾ ਦੇਣਾ ਹੈ। ਤੁਸੀਂ ਜਿਹੜੀ ਨੋਕ ਦੇ ਕੋਲ ਤੁਹਾਡੀ ਪੱਗ ਆ ਤੁਸੀਂ ਉਹ ਵੀ ਜਿਹੜੀ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਤਲਾ ਜਿਹੜਾ ਪੇਚ ਬਣਾ ਲੈਣਾ ਹੈ। ਉਹਦਾ ਪੇਚ ਬਣਾਉਣ ਤੋਂ ਬਾਅਦ ਇਸ ਲੜ ਨੂੰ ਜਿਹੜਾ ਡਬਲ ਫੋਲਡ ਇੱਕ ਵਾਰ ਪਹਿਲਾਂ ਫੋਲਡ ਕਰਕੇ ਉਸ ਲੜ ਨੂੰ ਇੱਕ ਵਾਰ ਫੇਰ ਤੋਂ ਡਬਲ ਫੋਲਡ ਕਰਕੇ ਇੱਕ ਵਾਰ ਉੱਤੋਂ ਜਿਹੜਾ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਜਿਹੜੇ ਤੁਹਾਡੇ ਉਤਲੇ ਪੇਚ ਨੇ ਉਹਨਾਂ ਦਾ ਵੀ ਜਿਹੜਾ ਤੁਸੀਂ ਨੇ ਫਾਸਲਾ ਹੈਗਾ ਉਹ ਇੱਕੋ ਜਿਹਾ ਰੱਖਣਾ ਹੈ।
ਤੁਸੀਂ ਨੇ ਬਾਅਦ ਦੀ ਮਦਦ ਨਾਲ ਹੁਣ ਇਸ ਲੜ ਦੇ ਵਿੱਚ ਸਾਰੀ ਜਿਹੜੀ ਸਫਾਈ ਆ ਪ੍ਰੋਪਰ ਜਿਹੜੀ ਬੈਕ ਤੱਕ ਕਰਕੇ ਜਿਹੜਾ ਉਸ ਲੜ ਨੂੰ ਲਗਾ ਦੇਣਾ ਹੈ। ਹਲਕੀ ਜਿਹੜੀ ਤੁਸੀਂ ਨੇ ਹੱਥ ਦੇ ਨਾਲ ਜਿਹੜੀ ਨੋਕ ਆ ਉਹ ਤੁਸੀਂ ਨੇ ਦੱਬ ਦੇਣੀ ਹੈ। ਚੰਗੀ ਤਰ੍ਹਾਂ ਬੈਕ ਤੱਕ ਤੁਸੀਂ ਜਿਹੜਾ ਬਾਜ ਆ ਫੇਰ ਕੇ ਉਸ ਲੜ ਨੂੰ ਜਿਹੜਾ ਬੈਕ ਤੱਕ ਸਾਫ਼ ਕਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਉਸ ਲੜ ਨੂੰ ਜਿਹੜਾ ਇੱਕ ਵਾਰ ਖਿੱਚ ਕੇ ਇੱਕ ਜਿਹੜਾ ਤੁਹਾਡਾ ਵੱਧ ਵਾਲਾ ਕੱਪੜਾ ਹੋਊਗਾ ਉਸ ਨੂੰ ਇੱਕ ਵਾਰ ਹਲਕਾ ਜਿਹੜਾ ਅੰਦਰ ਫੋਲਡ ਕਰ ਦੇਣਾ ਹੈ। ਅੰਦਰ ਫੋਲਡ ਕਰਨ ਤੋਂ ਬਾਅਦ ਉਸ ਜਿਹੜਾ ਉਤਲਾ ਪੇਚ ਆ ਉਹ ਬਣਾ ਲੈਣਾ ਹੈ ਤੇ ਅੰਗੂਠੇ ਦੀ ਮਦਦ ਨਾਲ ਉਸ ਲੜ ਨੂੰ ਜਿਹੜਾ ਇੱਕ ਵਾਰ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਇੱਕ ਵਾਰ ਹਲਕਾ ਖਿੱਚ ਕੇ ਤੁਸੀਂ ਜਿਹੜਾ ਡਬਲ ਉਸ ਲੜ ਨੂੰ ਜਿਹੜਾ ਡਬਲ ਫੋਲਡ ਕਰਕੇ ਇੱਕ ਵਾਰ ਜਿਹੜਾ ਉੱਤੋਂ ਜਿਹੜਾ ਤੁਸੀਂ ਉਸ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਉੱਤੋਂ ਜਿਹੜਾ ਤੁਸੀਂ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਫੋਲਡ ਕਰਕੇ ਉਸ ਲੜ ਦੀ ਜਿਹੜੀ ਸਫਾਈ ਆ ਉਹ ਕਰ ਲੈਣੀ ਹੈ। ਤੁਸੀਂ ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਸਾਫ਼ ਕਰਕੇ ਜਿਹੜਾ ਬੈਕ ਤੱਕ ਉਸ ਲੜ ਨੂੰ ਇਹਦੇ ਵਿੱਚ ਜਿਹੜਾ ਲਗਾ ਦੇਣਾ ਹੈ। ਉਸ ਲੜ ਦੇ ਵਿੱਚ ਜਿਹੜਾ ਤੁਸੀਂ ਬਾਜ ਫੇਰ ਲੈਣਾ ਹੈ। ਬਾਜ ਦੀ ਮਦਦ ਨਾਲ ਚੰਗੀ ਤਰ੍ਹਾਂ ਤੁਸੀਂ ਨੇ ਉਸ ਲੜ ਦੇ ਵਿੱਚ ਜਿੰਨੇ ਵੀ ਤੁਹਾਡੇ ਵਾਲ ਹੋਣਗੇ ਉਹ ਕੱਢ ਲੈਣੇ ਹਨ। ਨੋਕ ਦੇ ਕੋਲ ਵੀ ਜਿਹੜਾ ਹਲਕਾ ਜਿਹਾ ਬਾਜ ਫੇਰ ਕੇ ਜਿਹੜੀ ਉੱਤੋਂ ਜਿਹੜੀ ਤੁਹਾਡੀ ਸ਼ੇਪ ਆ ਉਹਦੇ ਨਾਲ ਸੈੱਟ ਕਰਕੇ ਤੁਸੀਂ ਪੰਜਵਾਂ ਲੜ ਲਗਾਇਆ ਸੀ ਉਸ ਦੇ ਵਿੱਚ ਜਿਹੜਾ ਬਾਜ ਆ ਫੇਰ ਲੈਣਾ ਹੈ। ਸਾਰੇ ਲੜਾਂ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਤੁਸੀਂ ਬਾਜ ਫੇਰ ਕੇ ਉਹਨਾਂ ਦੀ ਮੋਟਾਈ ਤੇ ਫਾਸਲਾ ਜਿਹੜਾ ਸੈੱਟ ਕਰ ਲੈਣਾ ਹੈ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਆ ਉਹ ਤੁਸੀਂ ਪ੍ਰੋਪਰ ਜਿਹੜਾ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਛੇਵਾਂ ਲੜ ਲਗਾਉਣਾ ਹੈ, ਉਸ ਲੜ ਨਾਲ ਜਿਹੜੀ ਪੂਣੀ ਆ ਉਹ ਖੋਲ੍ਹ ਕੇ ਪੂਣੀ ਦਾ ਲੜ ਖੁੱਲ੍ਹਦਾ ਪਾਸਾ ਉਹ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਜਿਹੜਾ ਹਲਕਾ ਗਰ ਵੱਧ ਖਿੱਚ ਕੇ ਜਿਹੜਾ ਵੱਧਲਾ ਕੱਪੜਾ ਹੋਊਗਾ ਤੁਸੀਂ ਜਿਹੜਾ ਅੰਦਰ ਨੂੰ ਫੋਲਡ ਕਰ ਦੇਣਾ ਹੈ। ਅੰਦਰ ਨੂੰ ਫੋਲਡ ਕਰਨ ਤੋਂ ਬਾਅਦ ਜਿਹੜਾ ਉਤਲਾ ਪੇਜ ਤੁਸੀਂ ਜਿਹੜਾ ਚੰਗੀ ਤਰ੍ਹਾਂ ਜਿਹੜਾ ਉਸ ਲੜ ਦਾ ਬਣਾ ਲੈਣਾ ਹੈ। ਬਣਾਉਣ ਤੋਂ ਬਾਅਦ ਇੱਕ ਵਾਰ ਅੰਗੂਠੇ ਦੀ ਮਦਦ ਨਾਲ ਜਿਹੜਾ ਲੜ ਆ ਉਸ ਨੂੰ ਜਿਹੜਾ ਤੁਸੀਂ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਲੜ ਨੂੰ ਜਿਹੜਾ ਬੈਕ ਤੱਕ ਜਿਹੜਾ ਸਾਫ਼ ਕਰ ਲੈਣਾ ਹੈ।
ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਅੱਗੇ ਫੋਲਡ ਕਰਕੇ ਉਸ ਲੜ ਦੇ ਵਿੱਚ ਜਿੰਨੀ ਵੀ ਤੁਹਾਡੀ ਸਫਾਈ ਆ ਉਹ ਕਰ ਲੈਣੀ ਹੈ। ਬੈਕ ਤੱਕ ਜਿਹੜਾ ਲੜ ਨੂੰ ਸਾਫ਼ ਕਰਕੇ ਜਿਹੜਾ ਤੁਸੀਂ ਨੇ ਲਗਾ ਦੇਣਾ ਹੈ। ਚੰਗੀ ਤਰ੍ਹਾਂ ਲੜ ਦੇ ਵਿੱਚ ਐਨ ਪ੍ਰੋਪਰ ਜਿਹੜਾ ਤੁਸੀਂ ਬਾਜ ਆ ਫੇਰ ਲੈਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੰਗੀ ਤਰ੍ਹਾਂ ਲੜ ਨੂੰ ਜਿਹੜਾ ਅੱਗੇ ਫੋਲਡ ਕਰਕੇ ਉਸ ਲੜ ਦਾ ਜਿਹੜਾ ਹਲਕਾ ਜਿਹਾ ਮੋਟਾ ਕਰਕੇ ਉਹ ਲੜ ਦੀ ਜਿਹੜੀ ਸਫਾਈ ਆ ਉਹ ਬੈਕ ਤੱਕ ਜਿਹੜੇ ਤੁਸੀਂ ਬੈਕ ਤੱਕ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਉਸ ਲੜ ਦੇ ਵਿੱਚ ਜਿਹੜਾ ਤੁਸੀਂ ਬਾਜ ਫੇਰ ਕੇ ਉਸ ਲੜ ਦਾ ਜਿਹੜਾ ਫਾਸਲਾ ਉਹ ਤੁਸੀਂ ਨੇ ਜਿਹੜਾ ਸੈੱਟ ਕਰ ਲੈਣਾ ਹੈ। ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਉਸ ਲੜ ਦਾ ਜਿਹੜਾ ਫਾਸਲਾ ਉਹ ਤੁਸੀਂ ਸੈੱਟ ਕਰ ਲੈਣਾ ਹੈ। ਚੰਗੀ ਤਰ੍ਹਾਂ ਸਾਰੀ pagg ਦੇ ਵਿੱਚ ਜਿਹੜਾ ਬਾਜ ਤੁਸੀਂ ਜਿਹੜਾ ਛੇਵੇਂ ਲੜ 'ਚ, ਛੇਵੇਂ ਲੜ ਦੇ ਪੇਚਾਂ ਵਾਲੀ ਸਾਈਡ ਉੱਤੇ ਵੀ ਜਿਹੜਾ ਇੱਕ ਪੇਚ ਹੋਊਗਾ ਉਸ ਦੇ ਵਿੱਚ ਵੀ ਜਿਹੜਾ ਤੁਸੀਂ ਬਾਜ ਆ ਉਹ ਤੁਸੀਂ ਚੰਗੀ ਤਰ੍ਹਾਂ ਜਿਹੜਾ ਫੇਰ ਲੈਣਾ ਹੈ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਉੱਤੋਂ ਵੀ ਜਿਹੜੀ ਤੁਸੀਂ ਸਫਾਈ ਉਹ ਕਰ ਲੈਣੀ ਹੈ। ਸਾਰੇ ਲੜਾਂ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਤੁਸੀਂ ਬਾਜ ਆ ਫੇਰ ਲੈਣਾ ਹੈ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਐਨ ਤੁਸੀਂ ਜਿਹੜਾ ਪ੍ਰੋਪਰ ਜਿਹੜਾ ਬਾਜ ਆ ਫੇਰ ਲੈਣਾ ਹੈ। ਜਿਹੜੀ ਤੁਹਾਡੀ ਸ਼ੇਪ ਆ ਜਿਹੜੀ ਤੁਸੀਂ ਜਿਹੜੀ ਉਹ ਵੀ ਸੈੱਟ ਕਰ ਲੈਣੀ ਹੈ। ਜਿਹੜੇ ਵੀਰਾਂ ਨੇ ਸਾਡੇ ਫੇਸਬੁੱਕ ਪੇਜ ਤੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਨ। ਜਿਹੜਾ ਤੁਸੀਂ ਨੇ pagg ਪੈਨ ਲਗਾਉਣਾ ਹੈ, ਨੱਕ ਦੀ ਸੇਧ ਦੇ ਵਿੱਚ pagg ਪੈਨ ਲਗਾ ਕੇ ਉਸ ਲੜ ਨੂੰ ਜਿਹੜਾ ਅੱਧਾ ਅੱਧਾ pagg ਪੈਨ, ਅੱਧਾ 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 pagg ਪੈਨ ਜਿਹੜਾ ਤੁਸੀਂ ਬਾਹਰ ਕੱਢ ਲੈਣਾ ਹੈ ਤੇ ਜਿਹੜਾ ਬਾਕੀ ਵਾਲਾ pagg ਪੈਨ ਹੋਊਗਾ ਉਸ ਨੂੰ ਜਿਹੜਾ ਅੰਦਰ ਕਰਕੇ ਲੜ ਨੂੰ ਜਿਹੜਾ ਸਾਫ ਪੂਣੀ ਨੂੰ ਲੜ ਦੀ ਜਿਹੜੀ ਕਲਗੀ ਲੜ ਦੀ ਜਿਹੜੀ ਪੂਣੀ ਆ ਉਸਨੂੰ ਖੋਲ੍ਹ ਕੇ ਤੇ ਜਿਹੜਾ ਉਤਲਾ ਪੱਲਾ ਉਸਨੂੰ ਥੱਲੇ ਨੂੰ ਫੋਲਡ ਕਰਕੇ ਤੇ ਜਿਹੜਾ ਥੱਲੜਾ ਪੱਲਾ ਉਸਨੂੰ ਉੱਤੇ ਨੂੰ ਫੋਲਡ ਕਰਕੇ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰਕੇ pagg ਪੈਨ ਦੇ ਜਿਹੜਾ ਥੱਲੇ 'ਚ ਲਿਆ ਕੇ ਉਸ ਨੂੰ ਜਿਹੜਾ ਸੱਜੇ ਪਾਸੇ ਵੱਲ ਘੁਮਾ ਦੇਣਾ ਹੈ। ਸੱਜੇ ਪਾਸੇ ਵੱਲ ਘੁਮਾ ਕੇ ਉਸ ਲੜ ਨੂੰ ਜਿਹੜਾ ਹਲਕਾ ਜਿਹਾ ਖੋਲ੍ਹ ਕੇ ਉਸ ਲੜ ਨੂੰ ਜਿਹੜਾ ਸ਼ੇਪ ਦੇ ਕੋਲ ਚੰਗੀ ਤਰ੍ਹਾਂ ਜਿਹੜਾ ਦੱਬ ਦੇਣਾ ਹੈ। ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਸ਼ੇਪ ਦੇ ਕੋਲ ਦੱਬ ਦੇਣਾ ਹੈ। ਜੇਕਰ ਤੁਹਾਡਾ ਲੜ ਕਲਗੀ ਲੜ ਢਿੱਲਾ ਹੋ ਜਾਂਦਾ ਹੈ, ਤੁਸੀਂ ਉਸ ਦੇ ਉੱਤੇ pagg ਪੈਨ ਲਗਾ ਸਕਦੇ ਹੋ। ਚੰਗੀ ਤਰ੍ਹਾਂ ਤੁਸੀਂ ਛੇਵੇਂ ਲੜ ਦੇ ਵਿੱਚ ਵੀ ਜਿਹੜਾ ਬਾਜਾ ਫੇਰ ਦੇਣਾ ਹੈ। ਚੰਗੀ ਤਰ੍ਹਾਂ ਸਾਰੀ pagg ਜਿਹੜੀ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਨੇ ਸਿਰ ਢੱਕਣਾ ਹੈ, ਸਿਰ ਦੇ ਸੈਂਟਰ 'ਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਕੇ ਪੂਰੇ ਸਿਰ ਦੇ ਉੱਤੇ ਕਵਰ ਕਰਕੇ ਜਿਹੜਾ ਤੁਹਾਡਾ ਮੂੰਹ ਵਾਲਾ ਲੜ ਉਸ ਨੂੰ ਖਿੱਚ ਦੇਣਾ ਹੈ। ਜਿਹੜਾ ਪਿਛਲਾ ਲੜ ਲਗਾਉਣਾ ਹੈ, ਦੋਨਾਂ ਸਾਈਡ ਤੋਂ ਫੋਲਡ ਕਰਕੇ ਲੜ ਨੂੰ ਜਿਹੜਾ ਬੈਕ ਤੋਂ ਚੰਗੀ ਤਰ੍ਹਾਂ ਦੱਬ ਦੇਣਾ ਹੈ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।